ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ ਜਾ ਰਹੇ ਨੇ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਚਾਹੇ ਰਾਉਂਡ ਚਾਹੇ ਚਾਰ ਹੀ ਹੋਏ।
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ। ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਨੇ ਵਧਾਈਆਂ ਦੇ ਰਹੇ।
ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ, ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ,
ਨੀਟੂ ਜੀ,
ਓ ਯਾਰ ਭਾਜੀ ਯਾਰ,
ਕਿਉਂ ਪਾੜਤਾ? ਨੋਟਾਂ ਦਾ ਹਾਰ ਪਾੜਤਾ, ਕੀ ਗੱਲ ਹੋ ਗਈ?
ਹਾਰ ਕੇ ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ?
ਆ ਕੀ ਕਰਤਾ ਜੀ?
ਚਾਰ ਰਾਉਂਡ ਹੋਏ ਆ, ਅਜੇ ਦਸ ਬਾਕੀ ਨੇ।
ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਹੋਇਆ ਇਹ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਆ, ਇਹ ਜਿੱਤ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੁਧਿਆਣੇ ਦੀ ਬਾਈ ਇਲੈਕਸ਼ਨ ਦਾ ਰਿਜ਼ਲਟ ਹੈ ਤੇ ਅੱਜ punjab ਦੇ ਵਿੱਚ ਹੋਈ ਇਸ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਅੱਗੇ ਚੱਲ ਰਹੇ ਨੇ ਕਾਂਗਰਸ ਦੇ ਆਸ਼ੂ ਜੀ ਤੋਂ। ਤੇ ਦੱਸ ਦਈਏ ਕਿ ਉੱਥੇ ਹੀ ਜਲੰਧਰ ਤੋਂ ਆ ਕੇ ਲੁਧਿਆਣਾ ਦੇ ਵਿੱਚ ਇਸ ਬਾਈ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਵਾਲੇ ਅਤੇ ਸੋਸ਼ਲ ਮੀਡੀਆ 'ਤੇ ਅਕਸਰ ਚਰਚਾ ਦੇ ਵਿੱਚ ਰਹਿਣ ਵਾਲੇ ਅਤੇ ਵੋਟਾਂ ਤੋਂ ਹੀ ਚਰਚਾ ਦੇ ਵਿੱਚ ਆਉਣ ਵਾਲੇ ਨੀਟੂ ਸ਼ਟਰਾਂ ਵਾਲੇ ਨੇ ਆਪਣਾ ਮੋਬਾਇਲ ਫੋਨ ਉਦੋਂ ਤੋੜ ਦਿੱਤਾ ਜਦੋਂ ਉਸ ਨੂੰ ਖਬਰਾਂ ਆਈਆਂ ਕਿ ਉਹ ਤਾਂ ਗਿਣਤੀ ਦੇ ਵਿੱਚ ਵੀ ਨਹੀਂ ਹੈ। ਤੇ ਦੱਸ ਦਈਏ ਕਿ ਨੀਟੂ ਸ਼ਟਰਾਂ ਵਾਲਾ ਜੋ ਦਾਅਵੇ ਕਰ ਰਿਹਾ ਸੀ ਕਿ ਇੱਕ ਵਾਰ ਮੈਨੂੰ ਐਮ ਐਲ ਏ ਬਣਾਓ, ਤੁਹਾਨੂੰ ਕੋਈ ਕੰਮ ਕਰਾਉਣ ਦੇ ਲਈ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪਵੇਗਾ, ਜੇਕਰ ਕੋਈ ਅਫਸਰ ਤੁਹਾਡੀ ਨਹੀਂ ਸੁਣਦਾ, ਤੁਹਾਡਾ ਨਹੀਂ ਕੰਮ ਕਰਦਾ, ਆਪਾਂ ਮਿਲ ਕੇ ਉਸਦਾ ਜਲੂਸ ਕੱਢਾਂਗੇ। ਅਤੇ ਨਾਲ ਹੀ ਉਸਦਾ ਕਹਿਣਾ ਸੀ ਕਿ ਤੁਹਾਨੂੰ ਇੱਕ ਵਾਰ ਮੌਕਾ ਦੇਣਾ ਚਾਹੀਦਾ, ਮੈਂ ਨੌ ਵਾਰ ਇਲੈਕਸ਼ਨ ਹਾਰਿਆ, ਇਸ ਵਾਰ ਦਸਵੀਂ ਵਾਰ ਆਪਣੀ ਕਿਸਮਤ ਅਜਮਾਉਣ ਦੇ ਲਈ ਲੁਧਿਆਣਾ ਦੇ ਵਿੱਚ ਆਇਆ। ਤੇ ਨੀਟੂ ਸ਼ਟਰਾਂ ਵਾਲਾ ਪੂਰਾ ਦਾਅਵਾ ਕਰ ਰਿਹਾ ਸੀ ਕਿ ਇਸ ਬਾਈ ਇਲੈਕਸ਼ਨ ਦੇ ਵਿੱਚ ਲੋਕ ਉਸ ਨੂੰ ਜ਼ਰੂਰ ਮੌਕਾ ਦੇਣਗੇ ਤੇ ਉਹ ਜਿੱਤਣਗੇ। ਪਰ ਜਿਵੇਂ ਹੀ ਖਬਰਾਂ ਆਈਆਂ ਕਿ ਗਿਣਤੀ ਦੇ ਵਿੱਚ ਨੀਟੂ ਸ਼ਟਰਾਂ ਵਾਲਾ ਕਿਸੇ ਗਿਣਤੀ ਦੇ ਵਿੱਚ ਹੀ ਨਹੀਂ ਹਨ, ਤਾਂ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਮੀਡੀਆ ਦੇ ਸਾਹਮਣੇ ਆਪਣਾ ਮੋਬਾਇਲ ਫੋਨ ਤੋੜ ਦਿੱਤਾ। ਇਸ ਤੋਂ ਪਹਿਲਾਂ ਤੁਹਾਨੂੰ ਅਸੀਂ ਇਸ ਪੂਰੀ ਵੀਡੀਓ ਵੱਲ ਲੈ ਚੱਲੀਏ। ਤੁਹਾਡਾ ਇਸ ਸਾਰੇ ਘਟਨਾਕ੍ਰਮ ਤੇ ਕੀ ਕਹਿਣਾ ਹੈ? ਕਿ ਤੁਹਾਨੂੰ ਲੱਗਦਾ ਹੈ ਕਿ ਇਹ ਸਿਰਫ ਮੀਡੀਆ ਦਾ ਧਿਆਨ ਖਿੱਚਣ ਲਈ ਨੀਟੂ ਸ਼ਟਰਾਂ ਵਾਲੇ ਨੇ ਕੀਤਾ ਜਾਂ ਫਿਰ ਵਾਕਈ ਹੀ ਉਸਦੇ ਮਨ ਨੂੰ ਠੇਸ ਪਹੁੰਚੀ ਹੈ, ਇੰਨੀ ਵਾਰ ਇਲੈਕਸ਼ਨ ਦੇ ਵਿੱਚ ਖੜ੍ਹਾ ਹੋਣ ਦੇ ਬਾਵਜੂਦ ਵੀ ਉਹ ਜਿੱਤ ਨਹੀਂ ਸਕਿਆ, ਜਿੱਤਣਾ ਤਾਂ ਦੂਰ ਦੂਜੇ ਤੀਜੇ ਨੰਬਰ ਤੇ ਵੀ ਕਦੇ ਨਹੀਂ ਆ ਸਕਿਆ? ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਅਤੇ ਕੀ ਤੁਹਾਨੂੰ ਲੱਗਦਾ ਹੈ ਨੀਟੂ ਸ਼ਟਰਾਂ ਵਾਲੇ ਨੂੰ ਲੋਕ ਮੌਕਾ ਦੇਣਗੇ ਜਾਂ ਫਿਰ ਮੌਕਾ ਦੇਣਾ ਚਾਹੀਦਾ ਹੈ, ਇਸ ਬਾਰੇ ਵੀ ਤੁਸੀਂ ਆਪਣੀ ਰਾਏ ਜ਼ਰੂਰ ਦੱਸਣਾ। ਤੇ ਜੋ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ ਇਸ ਬਾਈ ਇਲੈਕਸ਼ਨ ਦੇ ਵਿੱਚ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਵੀ ਤੁਸੀਂ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਉਹ ਦੇਖ ਸਕਦੇ ਹੋ,
ਉਹ ਦੇਖ ਸਕਦੇ ਹੋ।
ਜਾ ਰਹੇ ਨੇ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਰਾਉਂਡ ਚਾਹੇ ਚਾਰ ਹੀ
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਨੇ ਵਧਾਈਆਂ ਦੇ।
ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ,
ਨੀਟੂ ਜੀ,
ਓ ਯਾਰ ਭਾਜੀ ਯਾਰ,
ਕਿਉਂ ਪਾੜਤਾ ਨੋਟਾਂ ਦਾ ਹਾਰ ਪਾੜਤਾ? ਕੀ ਗੱਲ ਹੋ ਗਈ?
ਹਾਰ ਕੇ ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ?
ਆ ਕੀ ਕਰਤਾ ਜੀ?
ਚਾਰ ਰਾਉਂਡ ਹੋਏ ਆ, ਅਜੇ ਦਸ ਬਾਕੀ ਨੇ।
ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਰਿਹਾ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਆ, ਜਿੱਤ ਗਿਆ।
ਉਹ ਦੇਖ ਸਕਦੇ ਹੋ,
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਚਾਹੇ ਰਾਉਂਡ ਚਾਹੇ ਚਾਰ ਹੀ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ। ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਨੇ ਵਧਾਈਆਂ ਦੇ।
ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ,
ਨੀਟੂ ਜੀ,
ਓ ਯਾਰ ਭਾਜੀ ਯਾਰ,
ਕਿਉਂ ਪਾੜਤਾ ਨੋਟਾਂ ਦਾ ਹਾਰ ਪਾੜਤਾ? ਕੀ ਗੱਲ ਹੋ ਗਈ?
ਹਾਰ ਕੇ ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ?
ਆ ਕੀ ਕਰਤਾ ਜੀ?
ਚਾਰ ਰਾਉਂਡ ਹੋਏ ਆ, ਅਜੇ ਦਸ ਬਾਕੀ ਨੇ।
ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਰਿਹਾ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਆ, ਜਿੱਤ ਗਿਆ।